ਅੱਛਾ ਭੁੱਲਰ ਸਾਹਿਬ, ਤੁਸੀਂ ਕਿਹਾ ਕਿ ਜਿਸ ਤਰ੍ਹਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਸਿਰਫ ਤੁਸੀਂ ਹੋ, ਤਾਂ ਇਸ ਤਰ੍ਹਾਂ ਦਾ, ਕਿਉਂਕਿ ਪੰਜਾਬ ਹਮੇਸ਼ਾ ਸਿਹਤ ਲਈ ਜਾਣਿਆ ਜਾਂਦਾ ਸੀ, ਇਹ ਕਿਹਾ ਜਾਂਦਾ ਸੀ ਕਿ ਬੜੇ ਹੱਟੇ ਖੱਟੇ ਨੌਜਵਾਨ ਨੇ ਪੰਜਾਬ ਦੇ।
ਹਾਂਜੀ,
ਇੱਕ ਸਮਾਂ ਸੀ ਜਦ ਖੇਡਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਦੇਸ਼ ਦੇ ਵਿੱਚ ਨਿਭਾਉਂਦਾ ਸੀ, ਤੇ ਹੁਣ ਸਾਡਾ ਗੁਆਂਢੀ ਸੂਬਾ ਜਿਹੜਾ ਹਰਿਆਣਾ ਹੈ ਉਹ ਸਾਡੇ ਤੋਂ ਕਿਤੇ ਨਾ ਕਿਤੇ ਉੱਪਰ ਹੈ।
ਲੰਘ
ਤਾਂ ਇਹਨਾਂ ਦੇ ਪਿੱਛੇ ਕੀ ਕਾਰਨ ਸਮਝਦੇ ਹੋ ਆਲ ਓਵਰ, ਜੇ ਤੁਸੀਂ ਦੋ ਚਾਰ ਕਾਰਨ ਜਾਣਨੇ ਹੋਣ, ਕਿ ਸਾਡੇ ਖਿਡਾਰੀ ਹੀ ਜਿਹੜੇ ਨੌਜਵਾਨ ਨੇ ਉਹੀ ਪਿੱਛੇ ਹਟ ਗਏ ਜਾਂ ਹੋਰ ਵੀ ਕਾਰਨ ਨੇ?
ਸਾਡੀ ਜਿਹੜੀ ਪੋਲਿਟਿਕਸ ਹੈ ਜੀ, ਇਹ ਜ਼ਿੰਮੇਵਾਰ ਹੈ ਸਾਡੇ ਪੰਜਾਬ ਦੀ।
ਜੀ।
ਜਿਸ ਤਰ੍ਹਾਂ ਅਸੀਂ ਅਠੱਤਰ ਸੈਕਟਰ 'ਚ ਹੁਣ ਅਸੀਂ ਪ੍ਰੈਕਟਿਸ ਕਰਦੇ ਹਾਂ। ਪਹਿਲਾਂ ਜਿਹੜੇ ਸਾਡੇ ਇੱਕ ਕੋਚ ਸਵਰਨ ਸਿੰਘ ਸੀ, ਇੱਕ ਪ੍ਰੀਤਮ ਸਿੰਘ ਸੀ ਸਾਡੇ ਪ੍ਰਧਾਨ ਹੈ, ਮਲਕੀਤ ਸਿੰਘ ਵੀ ਕੋਚ ਹੈ, ਹੋਰ ਵੀ ਕਾਫੀ ਨੇ ਉੱਥੇ। ਤੇ ਉਹ ਅਸੀਂ ਗੁਰਦੁਆਰਾ ਕਮਲ ਸਾਹਿਬ ਦੇ ਸਾਹਮਣੇ, ਪੁੱਡਾ ਦਫ਼ਤਰ ਦੇ ਸਾਹਮਣੇ, ਪੁੱਡਾ ਦੀ ਜਗ੍ਹਾ ਸੀ, ਆਪ ਹੀ ਅਸੀਂ ਸਾਫ਼ ਸਫਾਈ ਕੀਤੀ, ਉੱਥੇ ਪ੍ਰੈਕਟਿਸ ਕਰਦੇ ਸੀ। ਸਾਨੂੰ ਅਠੱਤਰ ਸੈਕਟਰ ਦੇ ਖੇਡ ਸਟੇਡੀਅਮ 'ਚ ਵੜਨ ਨਹੀਂ ਸੀ ਦੇ ਰਹੇ। ਕਹਿੰਦੇ ਤੁਸੀਂ ਸਰਕਾਰ ਤੋਂ ਢਾਈ ਸੌ ਰੁਪਏ ਪਹਿਲਾਂ ਜਮ੍ਹਾਂ ਕਰਾ ਕੇ ਐਂਟਰੀ ਫੀਸ ਲੈ ਕੇ ਆਓ। ਅਸੀਂ ਕਿਹਾ ਵੀ ਸਾਨੂੰ, ਉਹ ਕਹਿੰਦੇ ਨਹੀਂ ਨਹੀਂ, ਅਸੀਂ ਉਹਨੂੰ ਸਾਨੂੰ ਵੜਨ ਨਹੀਂ ਸੀ ਦਿੰਦੇ। ਅਸੀਂ ਤਿੰਨ ਵੀਡੀਓ ਫਿਲਮਾਂ, ਅਸੀਂ ਸਾਰੇ ਖਿਡਾਰੀ, ਚਾਲੀ ਪੰਜਾਹ ਖਿਡਾਰੀ ਆ ਉੱਥੇ, ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਆ ਉੱਥੇ, ਪੰਜ ਛੇ ਤਾਂ ਸਾਡੇ। ਨਿਹਾਰਕਾ ਮੈਡਮ ਹੈ, ਉਹਨੇ ਇੰਟਰਨੈਸ਼ਨਲ ਲੈਵਲ ਤੇ ਇਨਾਮ ਜਿੱਤਿਆ। ਇੱਕ ਬੰਸਲ ਸਰ ਦੀ ਬੇਟੀ ਹੈ, ਉਹਨਾਂ ਨੇ ਵੀ ਏਸ਼ੀਆ ਚੋਂ ਮੈਡਲ ਜਿੱਤ ਕੇ ਆਈ ਹੈ। ਤੇ ਇਸ ਤਰ੍ਹਾਂ ਸਾਡੇ ਖਿਡਾਰੀ ਹੈ। ਇਸ ਤਰ੍ਹਾਂ ਅਸੀਂ ਤਿੰਨ ਵੀਡੀਓ ਫਿਲਮਾਂ ਬਣਾ ਕੇ ਪਾਈਆਂ। ਉਹ ਵੀਡੀਓ ਫਿਲਮਾਂ ਮੇਰਾ ਖਿਆਲ ਹੈ ਐਮ ਐਲ ਏ ਨੇ ਵੀ ਦੇਖੀਆਂ, ਸ਼ਾਇਦ ਭਗਵੰਤ ਮਾਨ ਜੀ ਨੇ ਵੀ ਦੇਖਣੀਆਂ ਹੋਣੀਆਂ। ਫਿਰ ਸਾਨੂੰ ਉਹਨਾਂ ਦੇ ਕੁਝ ਬੰਦੇ ਆਏ, ਪਤਾ ਨਹੀਂ ਕੌਣ ਸੀ, ਕਹਿੰਦੇ ਜੀ ਆ ਜਾਓ ਉੱਥੇ ਆ ਜਾਓ। ਅਸੀਂ ਫਿਰ ਉੱਥੇ ਗਏ। ਉੱਥੇ ਅਸੀਂ ਆਪਣਾ ਸਵਰਨ ਕੋਚ ਨੇ ਆਪਣਾ ਉੱਥੇ ਜਿੰਮ ਬਣਾ ਲਿਆ, ਮਤਲਬ ਉੱਥੇ ਆਪਣਾ ਡੰਬਲ ਰੱਖ ਲਏ, ਵੇਟ ਰੱਖ ਲਿਆ, ਐਕਸਰਸਾਈਜ਼ ਵਾਲਾ ਸਮਾਨ ਸਾਰਾ ਉੱਥੇ ਅਸੀਂ ਫਿਕਸ ਕਰ ਲਿਆ। ਅਸੀਂ ਗਰਾਊਂਡ 'ਚ ਜਾਂਦੇ ਹਾਂ ਉੱਥੇ ਤੇ ਅਸੀਂ ਸਾਨੂੰ ਕੋਈ ਨਹੀਂ ਰੋਕਦਾ। ਜਿਹੜੀ ਅਸੀਂ ਲੋਕ ਹੈ ਨਾ, ਅਸੀਂ ਚਾਹੇ ਵੀਹ ਹੋਈਏ, ਚਾਹੇ ਪੰਜਾਹ ਹੋਈਏ, ਚਾਹੇ ਸੌ ਹੋਈਏ, ਸਾਨੂੰ ਹੰਬਲਾ ਆਪ ਨੂੰ ਮਾਰਨਾ ਪਊਗਾ, ਆਪ ਪਿੱਛੇ ਪੈਣਾ ਪਊਗਾ ਇਹ ਪੋਲੀਟੀਕਲ ਬੰਦਿਆਂ ਦੇ। ਇਹ ਪੋਲੀਟੀਕਲ ਬੰਦਿਆਂ ਦੇ ਜੇ ਤੁਸੀਂ ਪਿੱਛੇ ਨਹੀਂ ਪਓਗੇ, ਹੁਣ ਉਹਨਾਂ ਨੇ ਕਿਹਾ ਸੀ ਵੀ ਸਿੰਥੈਟਿਕ ਟਰੈਕ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ। ਅਸੀਂ ਹੁਣ ਇਹਦੇ ਪਿੱਛੇ ਪਏ ਹੋਏ ਆ ਵੀ ਖੇਡ ਸਟੇਡੀਅਮ 'ਚ ਸਿੰਥੈਟਿਕ ਟਰੈਕ। ਤੁਸੀਂ ਓਲੰਪਿਕ ਦੇ ਵਿੱਚ, ਏਸ਼ੀਆ ਦੇ ਵਿੱਚ ਜਦੋਂ ਕੰਪੀਟੀਸ਼ਨ ਕਰਨ ਜਾਂਦੇ ਹੋ ਤੁਸੀਂ, ਤੇ ਸਿੰਥੈਟਿਕ ਤੇ ਪ੍ਰੈਕਟਿਸ ਕਰਨੀ ਜ਼ਰੂਰੀ ਹੈ। ਸਾਡੇ ਖਿਡਾਰੀ ਪੰਚਕੂਲਾ ਜਾਂਦੇ ਆ ਪ੍ਰੈਕਟਿਸ ਕਰਨ, ਜਿਹਨੇ ਉੱਥੇ ਇੰਟਰਨੈਸ਼ਨਲ ਜਾਣਾ ਹੁੰਦਾ। ਅਸੀਂ ਹੁਣ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਤੁਸੀਂ ਉੱਥੇ ਸਿੰਥੈਟਿਕ ਟਰੈਕ ਬਣਾ ਕੇ ਦਿਓ ਸਾਨੂੰ, ਕਿਉਂਕਿ ਜਿਹੜੇ ਸਪਾਈਕਸ ਉਹ ਛੋਟੀਆਂ ਕਿੱਲਾਂ ਵਾਲੇ ਹੁੰਦੇ ਆ, ਉਹ ਸਿੰਥੈਟਿਕ ਦੀ ਪ੍ਰੈਕਟਿਸ ਹੁੰਦੀ ਹੈ ਉਹਨਾਂ ਦੀ। ਉਹ ਘਾਹ ਵਾਲੇ ਗਰਾਊਂਡ ਤੇ ਹੋ ਹੀ ਨਹੀਂ ਸਕਦੀ, ਬੰਦਾ ਵੀਹ ਇੱਕੀ ਸਾਲ ਦਾ ਗੱਭਰੂ ਦੌੜ ਲਾ ਹੀ ਨਹੀਂ ਸਕਦਾ।